ਉਸ ਸਰ ਗੁਰੂਗ੍ਰੀ ਨਗਰੀ ਦੇ ਵਿੱਚ ਅੱਜ ਬਹੁਤ ਸਾਰੇ ਸ਼ਰਧਾਲੂ ਜਿਹੜੇ ਆ ਦਰਸ਼ਨਾਂ ਵਾਸਤੇ ਆਏ ਸੀ ਜਿੱਦਾਂ ਕਾਂਗਰਸ ਦੇ ਵੀ ਸਨੀਆਂ ਤੇ ਕੋਈ ਡੀਡਰ ਆਏ ਸੀ ਉਸੇ ਕਰਕੇ ਬਹੁਤ ਸਾਰਾ ਟ੍ਰੈਫਿਕ ਸੀ ਤੇ بارش ਪੈ ਰਹੀ ਸੀ ਜੋ ਲੋਕ ਉੱਥੇ ਜਿਹੜਾ ਟੋਇਆਂ ਕਰਕੇ ਟ੍ਰੈਫਿਕ ਜਿਹੜੀ ਆ ਉਹ ਜਾਮ ਹੁੰਦੀ ਸੀ ਜਿਸ ਬੰਦੀ ਲੋਕ ਜਿਹੜੇ ਆ ਵੱਖ-ਵੱਖ ਕੰਪਲੇਨ ਸਾਡਾ ਕੰਪਲੇਨ ਨੰਬਰ ਤੇਤੇ ਪਾ ਰਹੇ ਸੀ ਵਿਮਾਨ ਜੋ ਕਮਿਸ਼ਨਰ ਸਾਹਿਬ ਸਰ ਗੁਰਪ੍ਰੀਤ ਸਪੋਲਰ ਜੀ ਵੱਲੋਂ ਡਿ렉ਸ਼ਨਸ਼ਿਪੇ ਕੋਈ ਵੀ ਵੀ ਜਾਮ ਨਹੀਂ ਲੱਗਣ ਦੇਣਾ ਲੋਕਾਂ ਨੂੰ ਕੋਈ ਸ਼ਬਦਾ ਜਿਹੜੀ ਨਾ ਹੋਵੇ ਲੋਕਾਂ ਦੀ ਜਾ ਕੇ ਹੈਲਪ ਕਰੋ ਜੋ ਮੌਕੇ ਤੇ ਜਾ ਕੇ ਦੇਖਿਆ ਸਾਡੇ ਵੱਲੋਂ ਹਾਈਵੇ ਤੇ ਜਿਹੜੇ ਮਿਸਟਰ ਅਫਜ਼ਲ ਨੇ ਨੈਸ਼ਨਲ ਹਾਈਵੇ ਥੌਰਟੀ ਸੈਂਟਰ ਡਿਪਾਰਟਮੈਂਟ ਦੇ ਉਹਨਾਂ ਦੇ ਨਾਲ ਟਰਾਈਅਪ ਕੀਤਾ ਗਿਆ ਉਹਨਾਂ ਨੂੰ ਕਿਹਾ ਕਿ ਠੇਕੇਦਾਰ ਨੂੰ ਜਿਹੜਾ ਉਹਨੂੰ ਕੋਟੋਏ ਫ੍ਰੀ ਕਰ ਲੇਕਿਨ ਬਾਰ ਬਾਰ ਕਹਿੰਦੇ ਉਹਦੇ ਉਹਨਾਂ ਦੇ ਠੇਕੇਦਾਰ ਜਿਹੜਾ ਉੱਥੇ ਮੌਕੇ ਤੇ ਨਹੀਂ ਆਇਆ ਜੋ ਲੋਕਾਂ ਦੀ ਸ਼ਿਕਾਇਤ ਨੂੰ ਤੇ ਲੋਕਾਂ ਦੇ ਦੇਖ ਕੇ ਕਿ ਜਾਮ ਦੇ ਵਿੱਚ ਪਰੇਸ਼ਾਨ ਹੋ ਰਹੇ ਨੇ ਲੋਕ بارش ਦੇ ਵਿੱਚ ਤੇ ਫਿਰ ਸਾਡੇ ਕਰਮਚਾਰੀ ਜਿਹੜੇ ਆ ਉਹਨਾਂ ਨੇ ਆਪ ਹੀ ਉੱਥੇ ਜਾ ਕੇ ਤੇ ਇਹਦਾ ਟੋਏ ਦੇ ਉੱਤੇ ਲਿਆ ਕੇ ਕਿਰੀ ਆਪ ਟੋਇਆਂ ਦੇ ਵਿੱਚ ਪਾ ਕੇ ਤੇ ਰਸਤੇ ਨੂੰ ਪਧਰਾ ਕਰਕੇ ਤੇ ਟ੍ਰੈਫਿਕ ਨੂੰ ਜਿਹੜਾ ਰੈਗੂਲੇਟ ਕੀਤਾ ਤਾਂ ਜੋ ਹੁਣ ਠੀਕ ਜਿਹੜੀ ਟ੍ਰੈਫਿਕ ਆ ਉਹ ਜਾਮ ਜਿਹੜਾ ਬਿਲਕੁਲ ਕਲੀਅਰ ਹੋ ਗਿਆ ਹੁਣ ਟ੍ਰੈਫਿਕ ਜਿਹੜੀ ਚੱਲ ਰਹੀ ਹੈ ਤਾਂ ਲੱਗਦਾ ਜੀ ਜਿਹੜਾ ਜਾਮ ਲੱਗ ਰਿਹਾ ਸੀ ਟੋਇਆਂ ਕੱਤੇ ਲੱਗ ਰਿਹਾ ਸੀ ਬਿਲਕੁਲ ਜੀ ਟੋਏ ਨੇ ਕਾਫੀ ਢੂੰਗੇ ਉਹ ਟੋਏ ਜਿਹੜੀ ਜਿਹੜਾ ਪੁਲ ਬਣ ਰਿਹਾ ਉਹਦੇ ਨਾਲ ਜਿਹੜੀ ਆ ਠੇਕੇਦਾਰ ਨੇ ਜਿਹੜੀ ਰੋਡ ਬਣਾਉਣੀ ਸੀ ਉਹ ਰੋਡ ਜਿਹੜੀ ਆ ਉਹ ਪ੍ਰੋਪਰ ਨਹੀਂ ਬਣਾਈ। ਉਹ ਰੋਡ ਦੇ ਵਿੱਚ ਬਹੁਤ ਡੂੰਘੇ ਟੋਏ ਨੇ ਜਿਸ ਵਜ੍ਹਾ ਕਰਕੇ ਜਿਹੜਾ ਜਮ ਲੱਗਦਾ। ਉਹ ਕਦੇ ਹਾਸੇ ਬੋਲ ਵਾਪਰਦੇ ਦੀ ਉਹਦੀ ਸ਼ਿਕਾਇਤਾਂ ਬਹੁਤ ਆ ਰਹੀਆਂ ਸੀ ਤੁਹਾਨੂੰ। ਨਹੀਂ ਜੀ ਇਸ ਤੇ ਵੀ ਕਾਫੀ ਸ਼ਿਕਾਇਤਾਂ ਆ ਰਹੀਆਂ ਹਨ ਜੋ ਕਮਿਸ਼ਨਰ ਸਾਹਿਬ ਨੂੰ ਆ ਰਹੀਆਂ ਸੀ ਸਾਡੇ ਫੋਨ ਦੇ ਉੱਤੇ ਵੀ ਆ ਰਹੀਆਂ ਸੀ। ਜੋ ਵਾਰ-ਵਾਰ ਲੋਕ ਜਿਹੜੇ ਆ ਕਰੇ ਸੀ। ਜੋ ਸਾਹਿਬਦਰ ਨੂੰ ਕਮਿਸ਼ਨਰ ਸਾਹਿਬ ਨੂੰ ਐਕਸ਼ਨ ਸੀ ਕੇ ਮੌਕੇ ਤੇ ਜਾਓ ਤੇ ਨਾਲ ਇਹਨੂੰ ਇਹਦਾ ਹੱਲ ਕਰਾ ਕੇ ਆਓ। ਉਹ ਮੌਕੇ ਤੇ ਜਾ ਕੇ ਸਾਡੇ ਕਰਮਚਾਰੀਆਂ ਨੇ ਬਹੁਤ ਜਿਹੜਾ ਵਾ ਸ਼ਲਾਗਾ ਜੋ ਕੰਮ ਕੀਤਾ ਜੋ ਆਬ ਯੂਨੀਫਾਰਮ ਦੇ ਵਿੱਚ ਹੋ ਕੇ ਸਾਰੇ ਟੋਏਾਂ ਦੇ ਚਾਬ ਰੋੜੀ ਪਾ ਕੇ ਪਧਰਾ ਕਰਕੇ ਲੋਕਾਂ ਦਾ ਜਿਆ ਰਸਤਾ ਸਾਫ ਕੀਤਾ